ਹੁਣ ਇਹਨੂੰ ਢੱਕ ਵੀ ਦੋ ਚੰਗੀ ਤਰ੍ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਲੱਗੇ ਹਾਂ ਪੁਦੀਨੇ ਦੀ ਚਟਨੀ। ਇਹ ਅਸੀਂ ਇੱਕ ਗੁੱਟੀ ਪੁਦੀਨੇ ਦੀ ਲਈ ਸੀਗੀ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਧੋ ਲਿਆ। ਤੇ ਇਸ ਤੋਂ ਬਾਅਦ ਅਸੀਂ ਪੰਜ ਮਿਰਚਾਂ ਪਾਵਾਂਗੇ ਹਰੀਆਂ ਚਟਨੀ ਦੇ ਵਿੱਚ। ਇਹ ਅਸੀਂ ਧਨੀਆ ਲੈ ਲਿਆ, ਇਹ ਕੱਚੇ ਪਿਆਜ਼ ਲੈ ਲਏ ਚਾਰ, ਇਹਨਾਂ ਨੂੰ ਕੱਟ ਲਿਆ। ਤੇ ਇਹ ਆਪਾਂ ਸੁੱਕੇ ਮਸਾਲੇ ਲਏ ਨੇ ਚਟਨੀ 'ਚ ਪਾਉਣ ਨੂੰ। ਹਾਂਜੀ, ਹੁਣ ਮਿਕਸੀ ਦੇ ਜਾਰ ਦੇ ਵਿੱਚ ਆਪਾਂ ਪੁਦੀਨੇ ਨੂੰ ਪਾਵਾਂਗੇ। ਸਭ ਤੋਂ ਪਹਿਲਾਂ ਪੁਦੀਨਾ ਪਾਵਾਂਗੇ ਸਭ ਤੋਂ ਪਹਿਲਾਂ। ਹੁਣ ਅਸੀਂ ਹਰੀਆਂ ਮਿਰਚਾਂ ਪਾਵਾਂਗੇ। ਹੁਣ ਆਪਾਂ ਧਨੀਆ ਪਾਵਾਂਗੇ ਵਿੱਚ। ਪਹਿਲਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਸੁੱਕਿਆਂ ਮਸਾਲਿਆਂ ਦੇ ਵਿੱਚ ਆਪਾਂ 1 ਚਮਚ ਨਮਕ ਦਾ ਲਿਆ ਹੈ ਤੇ ਅੱਧਾ ਚਮਚ ਅਸੀਂ ਕਾਲੇ ਨਮਕ ਦਾ ਪਾਇਆ ਤੇ 1 ਚਮਚ ਅਸੀਂ ਅਮਚੂਰ ਦਾ ਪਾਇਆ, 1 ਚਮਚ ਕਸ਼ਮੀਰੀ ਮਿਰਚ ਦਾ ਪਾਉਣ ਲੱਗੇ ਹਾਂ ਚਟਨੀ ਦੇ ਵਿੱਚ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਹਾਂਜੀ, ਪੁਦੀਨਾ ਆਪਣਾ ਥੋੜ੍ਹਾ ਜਿਹਾ ਬਰੀਕ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਹਰੇ ਪਿਆਜ਼ ਨੇ ਉਹ ਪਾ ਦਾਂਗੇ। ਹਾਂਜੀ, ਚਟਨੀ ਬਣ ਕੇ ਆਪਣੀ ਤਿਆਰ ਹੋ ਗਈ ਹੈ। ਬਹੁਤ ਹੀ ਟੇਸਟੀ ਤੇ ਬਹੁਤ ਹੀ ਈਜ਼ੀ ਬਣ ਜਾਂਦੀ ਹੈ ਚਟਨੀ ਤੇ ਬਹੁਤ ਹੀ ਸਵਾਦ ਲੱਗਦੀ ਹੈ। ਪਰੌਂਠੀ ਨਾਲ ਖਾਓ ਇਹਨੂੰ, ਕਚੋਰੀ ਨਾਲ ਖਾਓ, ਜਿਹਦੇ ਨਾਲ ਮਰਜ਼ੀ ਖਾਓ, ਰੋਟੀ ਨਾਲ ਖਾਓ। ਤੇ ਇਹਨੂੰ ਥੋੜ੍ਹਾ ਜਿਹਾ ਟੇਸਟ ਵਾਸਤੇ ਇਹਦੇ ਵਿੱਚ ਹੁਣ ਆਪਾਂ ਬਟਰ ਵੀ ਐਡ ਕਰਾਂਗੇ ਹੋਰ ਸਵਾਦ ਬਣਾਉਣ ਵਾਸਤੇ। ਹਾਂਜੀ, ਚਟਨੀ ਬਣ ਕੇ ਆਪਣੀ ਰੈਡੀ ਹੋ ਗਈ ਹੈ। ਹੁਣ ਇਹਨੂੰ ਸਰਵ ਕਰਾਂਗੇ। ਬਹੁਤ ਹੀ ਟੇਸਟੀ ਲੱਗਦੀ ਹੈ ਚਟਨੀ, ਪੁਦੀਨੇ ਦੀ ਚਟਨੀ ਬਣਾਈ ਹੋਈ ਬਹੁਤ ਟੇਸਟੀ। ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ, ਕਚੋਰੀ ਨਾਲ ਖਾ ਸਕਦੇ ਆ, ਸਮੋਸੇ ਨਾਲ ਖਾ ਸਕਦੇ। ਇਹਨੂੰ ਇੱਕ ਹਫ਼ਤੇ ਵਾਸਤੇ ਆਪਾਂ ਰੱਖ ਵੀ ਸਕਦੇ ਹਾਂ ਫਰਿੱਜ ਦੇ ਵਿੱਚ। ਇਹ ਖਰਾਬ ਨਹੀਂ ਹੁੰਦੀ, ਜਮਾਂ ਇੱਦਾਂ ਹੀ ਰਹਿੰਦੀ ਹੈ ਤੇ ਬਹੁਤ ਹੀ ਵਧੀਆ ਲੱਗਦੀ ਹੈ। ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਚਟਨੀ ਦੀ ਰੈਸਪੀ ਜਿਹੜੀ ਕਿਵੇਂ ਦੀ ਲੱਗੀ ਹੈ। ਜੇ ਕੋਈ ਸਾਡੇ ਕੋਲੋਂ ਮਤਲਬ ਤੁਹਾਨੂੰ ਵਧੀਆ ਨਹੀਂ ਲੱਗਦੀ ਚੀਜ਼, ਸਾਨੂੰ ਦੱਸਿਆ ਕਰੋ, ਮਤਲਬ ਵੀ ਇੱਥੇ ਮਤਲਬ ਜੇ ਕੋਈ ਗਲਤੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਵੀ ਕਰੋ। ਲਾਈਕ ਕਮੈਂਟਸ ਜ਼ਰੂਰ ਕਰਿਆ ਕਰੋ, ਸਪੋਰਟ ਕਰੋ ਸਾਡੇ ਚੈਨਲ ਨੂੰ ਤੇ thank you for watching.